ਨਹੀਂ, ਸਾਡੀ ਗੱਡੀ ਖਰਾਬ ਸੀਗੀ, ਗੱਡੀ ਨੇ ਰੇਸ ਜ਼ਿਆਦਾ ਦੇ ਦਿੱਤੀ ਹੋਣੀ ਤੇ ਇਹ ਆਏ ਬਾਹਰ, ਆ ਕੇ ਗਾਲਾਂ ਕੱਢਣ ਲੱਗ ਪਏ ਵੀ ਤੂੰ ਸਾਡੇ ਘਰ ਦੇ ਬਾਹਰ ਰੇਸ ਕਿਉਂ ਦਿੱਤੀ ਹੈ?
ਗੇਟ ਬਾਹਰ ਨਾ ਤੇ ਗੱਡੀ ਦੀ ਮਤਲਬ 2 ਮਿੰਟ ਉਹਨੇ ਇਕੱਠੀ ਰੇਸ, ਮਤਲਬ ਬਹੁਤ ਜ਼ਿਆਦਾ ਰੇਸ ਦੱਬੀ ਉਹਨੇ ਗੱਡੀ ਦੀ।
ਉਹਨਾਂ ਦਾ ਜਵਾਈ ਆਇਆ ਬਾਹਰ, ਉਹਨਾਂ ਨੇ ਹੱਥੋਂ ਪਾਈ ਕੀਤੀ ਉਹਨਾਂ ਨਾਲ, ਉਹਨਾਂ ਦੀਆਂ ਉਂਗਲਾਂ ਤੋੜ ਦਿੱਤੀਆਂ ਵਾ, ਧੱਕਾ ਦੇ ਕੇ ਸੁੱਟਿਆ, ਮੇਰੀ ਮੰਮੀ ਨੂੰ ਵੀ ਸੁੱਟਿਆ ਉਹਨਾਂ ਨੇ, ਉਹਨਾਂ ਦੇ ਨੀਲ ਪਏ ਆ।
ਯਾਰ, ਇਹ ਤੂੰ ਗਲਤ ਕੰਮ ਕੀਤਾ। ਕਹਿੰਦਾ ਮੈਂ ਇੱਦਾਂ ਹੀ ਰੇਸਾਂ ਦੇਣੀਆਂ ਗੱਡੀ ਦੀਆਂ। ਮੈਂ ਕਿਹਾ ਯਾਰ, ਜੇ ਇਹ ਤਾਂ ਇੱਦਾਂ ਤੂੰ ਦੇਣੀਆਂ, ਇਹ ਤਾਂ ਫਿਰ ਤੇਰੇ ਲਈ ਗਲਤ ਗੱਲ ਆ, ਤੇ ਫਿਰ ਤੂੰ ਇੱਦਾਂ ਦੇਂਗਾ? ਕਹਿੰਦਾ ਇੱਦਾਂ ਹੀ ਕਰਨੀ ਆ। ਮੈਂ ਕਿਹਾ ਫਿਰ ਯਾਰ, ਤੂੰ ਇੱਕ ਭੇਜਦਾ ਹੈਗਾ ਤਾਂ ਫਿਰ ਲਿਆ ਗੱਡੀ, ਤੇ ਫਿਰ ਤੂੰ ਹੁਣ ਲਿਆ ਦੇ ਰੇਸਾਂ, ਫਿਰ ਕਰ। ਫਿਰ ਉੱਥੇ ਸਰ ਸਾਡਾ ਵਿਵਾਦ ਹੋਇਆ।
ਗਾਰਡਨ ਗ੍ਰੀਨ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਕਿ ਇੱਕ ਪਰਿਵਾਰ ਦੇ ਜਿਹੜੇ ਘਰ ਦੇ ਵਿੱਚ ਬੋਤਲਾਂ ਵਿਖਾ ਰਹੇ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜੀਆਂ ਬੋਤਲਾਂ ਦਾ ਜਿਹੜੀਆਂ ਚਲਾਈਆਂ ਗਈਆਂ। ਕਿਸੇ ਰੰਜਿਸ਼ ਦੇ ਤਹਿਤ ਇਹਨਾਂ ਦਾ ਕੋਈ ਝਗੜਾ ਚੱਲ ਰਿਹਾ ਸੀ, ਤਾਂ ਉਸੇ ਸਬੰਧ ਦੇ ਵਿੱਚ ਜਿਹੜੇ ਆ ਘਰ ਦੇ ਵਿੱਚ ਸ਼ਰਾਬ ਦੀਆਂ ਜਿਹੜੀਆਂ ਕਹਿ ਦਈਏ, ਸ਼ਰਾਬ ਦੀਆਂ ਜਿਹੜੀਆਂ ਬੀਅਰਾਂ ਦੀਆਂ ਜਿਹੜੀਆਂ ਬੋਤਲਾਂ ਜਿਹੜੀਆਂ ਉਹਨਾਂ ਦੇ ਘਰ ਦੇ ਵਿੱਚ ਸੁੱਟੀਆਂ ਗਈਆਂ, ਤੋੜੀ ਮਾਰਨ ਦੀ ਜਿਹੜੀ ਉਹਨਾਂ ਨੂੰ ਕੋਸ਼ਿਸ਼ ਕੀਤੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਕੱਚ ਹੀ ਕੱਚ ਜਿਹੜਾ ਘਰ ਦੇ ਅੰਦਰ ਜਿਹੜਾ ਖਿਲਰਿਆ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅੰਮ੍ਰਿਤਸਰ ਦੇ ਗਾਰਡਨ ਗ੍ਰੀਨ ਦੀਆਂ, ਜਿੱਥੇ ਕਿ ਕਿਸੇ ਰੰਜਿਸ਼ ਦੇ ਤਹਿਤ ਇੱਕ ਪਰਿਵਾਰ, ਇੱਕ ਘਰ ਦੇ ਉੱਤੇ ਜਿਹੜਾ ਬੋਤਲਾਂ ਦੇ ਨਾਲ ਦੂਸਰੀ ਧਿਰ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ ਹੈ। ਤਾਂ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕੀ ਇਹ ਸਾਰਾ ਮਾਮਲਾ। ਹਾਂਜੀ ਭੈਣ ਜੀ, ਕੀ ਨਾਂ ਜੀ?
ਕਵਲਜੀਤ।
ਕਿਹੜਾ ਇਲਾਕਾ ਜੀ?
Green garden.
ਤੇ ਕੀ ਮਾਮਲਾ ਸਾਰਾ ਜਿਹੜੀਆਂ ਬੋਤਲਾਂ ਜਿਹੜਾ ਕੱਚ ਦੇ ਤੁਹਾਡੇ ਘਰ ਖਿਲਰੇ?
ਇਹ ਭਾਜੀ, ਅਸੀਂ ਇਹ ਦਵਾਈ ਲੈਣ ਗਏ ਸੀ, ਹੈ ਨਾ, ਤੇ ਇਹ ਆਏ ਆ, ਗੱਡੀ ਦਾ ਕੁਛ ਨਹੀਂ, ਸਾਡੀ ਗੱਡੀ ਖਰਾਬ ਸੀਗੀ, ਗੱਡੀ ਨੇ ਰੇਸ ਜ਼ਿਆਦਾ ਦੇ ਦਿੱਤੀ ਹੋਣੀ ਤੇ ਇਹ ਆਏ ਬਾਹਰ, ਆ ਕੇ ਗਾਲਾਂ ਕੱਢਣ ਲੱਗ ਪਏ ਵੀ ਤੂੰ ਸਾਡੇ ਘਰ ਦੇ ਬਾਹਰ ਰੇਸ ਕਿਉਂ ਦਿੱਤੀ ਹੈ? ਗੱਡੀ ਦਾ ਕੋਈ ਗੱਡੀ ਸਾਡੀ ਪਹਿਲਾਂ ਤੋਂ ਹੀ ਖਰਾਬ ਸੀਗੀ।
ਠੀਕ ਹੈ।
ਉਹਨਾਂ ਨੇ ਆ ਕੇ ਗਾਲ ਮੰਦਾ ਕੀਤਾ, ਇਹ ਵੀ ਗਏ ਹੈਂ, ਇਹਨਾਂ ਨੇ ਕੁਛ ਵੀ ਨਹੀਂ ਕਿਹਾ। ਉਹਨਾਂ ਦਾ ਜਵਾਈ ਆਇਆ ਬਾਹਰ, ਉਹਨਾਂ ਨੇ ਹੱਥੋਂ ਪਾਈ ਕੀਤੀ ਉਹਨਾਂ ਨਾਲ, ਉਹਨਾਂ ਦੀਆਂ ਉਂਗਲਾਂ ਤੋੜ ਦਿੱਤੀਆਂ ਵਾ, ਧੱਕਾ ਦੇ ਕੇ ਸੁੱਟਿਆ, ਮੇਰੀ ਮੰਮੀ ਨੂੰ ਵੀ ਸੁੱਟਿਆ ਉਹਨਾਂ ਨੇ, ਉਹਨਾਂ ਦੇ ਨੀਲ ਪਏ ਆ। ਅਸੀਂ ਹੁਣ ਦਿਖਾ ਨਹੀਂ ਸਕਦੇ, ਪਰ ਉਹਨਾਂ ਦੇ ਨੀਲ ਬਹੁਤ ਪਏ ਨੇ। ਸ਼ਰਟ ਫਾੜੀ ਉਹਨਾਂ ਦੀ, ਮੈਨੂੰ ਵੀ ਧੱਕਾ ਮਾਰਿਆ। ਮੇਰੇ 6 ਮਹੀਨੇ ਦਾ ਮੇਰਾ ਬੱਚਾ ਵਾ, ਮੇਰਾ ਨਵਾਂ ਨਵਾਂ ਆਪਰੇਸ਼ਨ ਹੋਇਆ, ਮੈਨੂੰ ਉਹਨਾਂ ਨੇ ਧੱਕੇ ਦਿੱਤੇ ਆ।
ਕੀ ਕਾਰਨ ਹੈ ਜੀ, ਇਹ ਗੱਡੀ ਤੋਂ ਹੀ ਜਿਹੜਾ ਝਗੜਾ ਜਿਹੜਾ ਹੋਇਆ?
ਹਾਂਜੀ, ਗੱਡੀ ਦਾ ਹੀ ਆ, ਸਾਡਾ ਕੋਈ ਹੋਰ ਮਸਲਾ ਹੈ ਹੀ ਨਹੀਂ ਜੀ।
ਤੇ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ ਹੋਵੇ ਤੇ?
ਅਸੀਂ ਤਿੰਨ ਚਾਰ ਵਾਰੀ ਪੁਲਿਸ ਕੰਪਲੇਂਟ ਕੀਤੀ, ਫੋਨ ਤੋਂ ਵੀ ਕੀਤੀ, ਆਪ ਵੀ ਥਾਣੇ ਗਏ, ਪਰ ਸਾਡੀ ਸੁਣਵਾਈ ਨਹੀਂ ਹੋਈ।
ਜਿਹੜੇ ਠੀਕ ਹੈ।
ਹੁਣ ਆਏ ਨੇ। ਹਾਂਜੀ।
ਜਿਹੜੇ ਦੋਸ਼ੀ ਨੇ ਉਹ ਲਾਗੇ ਗੁਆਂਢ ਹੀ ਹੈ ਤੁਹਾਡੇ?
ਹਾਂਜੀ, ਗਵਾਂਢੀ ਨੇ, ਪਰ ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਬੋਤਲਾਂ ਤੁਹਾਡੇ ਘਰ ਦੇ ਵਿੱਚ ਵਰਾਈਆਂ ਗਈਆਂ, ਇਹ ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਜਿਹੜੀ ਬਚਾਈ?
ਅਸੀਂ 1 ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ, ਸਾਡਾ ਕੋਈ ਉਹਨਾਂ ਨਾਲ ਹੈ ਨਹੀਂ ਲੈਣ ਦੇਣ। ਆਏ ਆ, ਬੋਤਲਾਂ ਮਾਰਨੀਆਂ ਸ਼ੁਰੂ ਕਰਤੀਆਂ। ਅਸੀਂ ਤਾਂ ਬੱਚਿਆਂ ਨੂੰ ਖਿਡਾ ਰਹੇ ਸੀਗੇ ਇੱਥੇ, ਸਾਡੇ ਬੱਚੇ ਵਾਕਰ, ਮੇਰਾ ਛੋਟਾ ਬੱਚਾ ਵਾਕਰ ਚਲਾਉਣ ਦਿਆ ਸੀ, ਉਹਨਾਂ ਨੇ ਬੋਤਲਾਂ ਮਾਰਨੀਆਂ ਸ਼ੁਰੂ ਕਰਤੀਆਂ। ਬੱਚੇ ਸਹਿਮ ਗਏ, ਮੇਰੇ ਨਨਾਣ ਦੇ ਬੱਚੇ ਆਏ ਸੀ, ਉਹ ਸਹਿਮ ਗਏ ਆ, ਨਿਆਣੇ ਰੋਣ ਲੱਗ ਗਏ ਸੀਗੇ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਚਾਹੀਦਾ।
ਤਾਂ ਇਸ ਦੇਖਿਆ ਤੁਸੀਂ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਹੋਰ ਵੀ ਪਰਿਵਾਰਕ ਮੈਂਬਰਾਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਮਾਮਲਾ ਸਾਰਾ ਜਿਹੜਾ ਇਹ?
ਮਾਮਲਾ ਵੀਰ ਜੀ ਮੈਂ ਦੱਸਣੀ ਆ, ਜਿਸ ਰਾਤ ਤੂਫਾਨ ਆਇਆ ਹੈ, ਉਸ ਤਾਂ ਮੇਰਾ ਬੇਟਾ ਬਾਹਰ ਗਿਆ ਸੀ, ਉਹ ਆਇਆ ਸੀ। ਉਹ ਗੱਡੀ ਨੇ ਕਿਸੇ ਰੇਸ ਦਿੱਤੀ, ਕਹਿੰਦਾ ਤੁਸੀਂ ਇੱਥੇ ਖਲੋ ਕੇ ਰੇਸ ਦਿੱਤੀ ਹੈ, ਤੁਸੀਂ ਬਿੱਲਾਂ ਉਹ ਕੀਤੀਆਂ ਨੇ, ਹੋਰਨ ਵਜਾਏ ਨੇ। ਕੋਈ ਹੋਰ ਨਹੀਂ ਵਜਾਇਆ, ਲਾਗੋਂ ਆਸ ਪੜੋਸ ਵਾਲਿਆਂ ਨੂੰ ਵੀ ਤੁਸੀਂ ਪੁੱਛ ਸਕਦੇ ਜੇ। ਇਹ ਮੇਰੇ ਬੱਚੇ ਦੇ ਹੱਥੀਂ ਪੈ ਗਏ, ਮੈਂ ਫਟਾਫਟ ਭੱਜੀ ਗਈ ਹਾਂ। ਮੈਂ ਕਿਹਾ ਨਹੀਂ, ਮੇਰੇ ਬੱਚੇ ਨੂੰ ਕਿਤੇ ਸੱਟ ਨਾ ਲੱਗ। ਮੈਂ ਗਈ ਭੱਜੀ ਭੱਜੀ, ਉਹਨਾਂ ਨੇ ਮੈਨੂੰ ਵੀ ਧੱਕਾ ਦੇ ਕੇ ਥੱਲੇ ਸੁੱਟਿਆ। ਮੇਰੇ ਇੱਧਰ ਸਾਰੇ ਨੀਲ ਨੂਲ ਪਏ ਹੋਏ ਨੇ, ਮੇਰੀ ਕਮੀਜ਼ ਪਾੜੀ ਉਹਨੇ ਫੜ ਕੇ, ਜਵਾਈ ਨੇ ਤੁਰਦਾ ਖਿੱਚਿਆ ਮੈਨੂੰ। ਬਸ ਉਸ ਤੋਂ ਬਾਅਦ ਅਸੀਂ ਅੰਦਰ ਆ ਗਏ, ਆਪਣੇ ਬੇਟੇ ਨੂੰ ਮੈਂ ਲੈ ਕੇ ਅੰਦਰ ਆ ਗਈ। ਮੈਂ ਕਿਹਾ ਨਹੀਂ ਪੁੱਤ, ਮੈਂ ਨਹੀਂ ਲੜਾਈ ਕਰਨਾ ਚਾਹੁੰਦੀ। ਮੈਂ ਆਪਣੇ ਪੁੱਤ ਨੂੰ ਅੰਦਰ ਲੈ ਕੇ ਆ ਗਈ। ਮੁੜ ਕੇ ਥੋੜ੍ਹੀ ਦੇਰ ਬਾਅਦ ਫੇਰ ਆਏ, ਫਿਰ ਉਹਨਾਂ ਨੇ ਇੱਟੇ ਉੱਟੇ ਸਾਰੇ ਮੇਰੇ ਗੇਟ 'ਤੇ ਮਾਰੇ ਨੇ। ਅਸੀਂ ਫਿਰ ਵੀ ਨਹੀਂ ਬਾਹਰ ਨਿਕਲੇ, ਫਿਰ ਅਸੀਂ ਆਰਾਮ ਨਾਲ ਅੰਦਰ ਬੈਠੇ ਰਹੇ ਤਿੰਨੇ ਜਾਣੇ। ਪਰ ਮੇਰਾ ਇਹੀ ਪਰਿਵਾਰ ਬਸ ਮੇਰਾ ਹੋਰ।
ਕਿੰਨੇ ਦਿਨ ਹੋ ਗਏ, ਲੜਾਈ ਕਿੱਦਣ ਹੋਈ?
ਲੜਾਈ ਕਿੱਦਣ?
ਹੋ ਗਏ 3
ਜਿੱਦਾਂ ਤੂਫਾਨ ਨਹੀਂ ਆਇਆ, ਉਦੋਂ ਦੀ ਗੱਲ ਬਾਰਿਸ਼ ਦੀ।
ਤੇ ਆਹ ਜਿਹੜੀਆਂ ਬੋਤਲਾਂ ਅੱਜ ਚਲਾਈਆਂ ਗਈਆਂ?
ਇਹ ਅੱਜ ਚਲਾਈਆਂ ਜੇ।
ਆ 2 ਘੰਟੇ ਦੀ ਗੱਲ ਜੇ, 2 ਘੰਟੇ ਪਹਿਲਾਂ ਦੀ ਗੱਲ ਹੈ।
2 ਘੰਟੇ ਦੀ ਗੱਲ। ਅਸੀਂ ਤਾਂ ਅੰਦਰ ਬੈਠੇ, ਅਸੀਂ ਬਾਹਰ ਨਹੀਂ ਨਿਕਲੇ ਬਿਲਕੁਲ ਵੀ। ਜਾਂ ਬਾਹਰ ਨਿਕਲੇ ਸਾਨੂੰ ਮਾਰ ਦਿੰਦੇ। ਅਸੀਂ ਬਿਲਕੁਲ ਬਾਹਰ ਨਹੀਂ ਨਿਕਲੇ।
ਨਿਊ ਗਾਰਡਨ ਗ੍ਰੀਨ ਦੇ ਵਿੱਚ ਜਿਹੜਾ ਬੀਤੇ ਦਿਨੀ ਗੱਡੀ ਨੂੰ ਲੈ ਕੇ ਵਿਵਾਦ ਹੋਇਆ ਸੀ, ਤਾਂ ਇੱਕ ਧਿਰ ਦਾ ਅਸੀਂ ਪੱਖ ਜਾਣ ਰਿਹਾ ਸੀ, ਤਾਂ ਦੂਸਰੀ ਧਿਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ। ਹਾਂਜੀ ਸਰ, ਪਹਿਲਾਂ ਤਾਂ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕਰਨਜੀਤ ਹੈ ਸਰ ਜੀ।
ਕੀ ਮਾਮਲਾ ਸਾਰਾ ਜੀ ਇਹ ਜਿਹੜਾ ਗੱਡੀ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਜੀ?
ਸਰ, ਜਿਸ ਦਿਨ ਪਰਸੋਂ ਦੀ ਗੱਲ ਹੈ, ਜਿਸ ਦਿਨ ਬਾਰਿਸ਼ ਆ ਰਹੀ ਸੀਗੀ, ਉਸ ਦਿਨ ਦੀ ਗੱਲ ਹੈ। ਅਸੀਂ ਆਪਣੀ ਫੈਮਿਲੀ ਦੇ ਨਾਮ ਸਾਰਾ ਅੰਦਰ ਸੀਗੇ। ਕਰੀਬਨ 11:30 ਵਜੇ ਦੇ ਕਰੀਬ ਵਿਅਕਤੀ ਆਉਂਦਾ ਹੈ ਜੀ, ਆਪਣਾ ਲਵਪ੍ਰੀਤ ਨਾਮ ਆ ਉਹਦਾ, ਅਤੇ ਉਹ ਆਉਂਦਾ ਆ ਸਰ ਜੀ ਸਾਡੇ ਗੇਟ ਬਾਹਰ ਨਾ, ਅਤੇ ਗੱਡੀ ਦੀ ਮਤਲਬ 2 ਮਿੰਟ ਉਹਨੇ ਇਕੱਠੀ ਰੇਸ, ਮਤਲਬ ਬਹੁਤ ਜ਼ਿਆਦਾ ਰੇਸ ਦੱਬੀ ਉਹਨੇ ਗੱਡੀ ਦੀ। ਸਾਨੂੰ ਲੱਗਿਆ ਕੋਈ ਸਾਡਾ ਕਿ ਨੋਨ ਦੇ ਵਿੱਚ ਆ, ਕੋਈ ਸਾਡਾ ਫਰੈਂਡ ਸਰਕਲ ਹੋਏਗਾ ਜਾਂ ਕੋਈ ਹੋਏਗਾ ਕਿ ਦੇਖੀਏ ਕਿ ਮੈਂ ਆਪਣੇ ਬ੍ਰਦਰ ਇਨ ਲੋ ਨੂੰ ਕਿਹਾ ਕਿ ਚਲੋ ਦੇਖੀਏ ਆਪਾਂ ਕੌਣ ਆ, ਕਿ ਕੀ ਕੌਣ ਆ, ਕਿ ਕੀ ਚੱਕਰ ਹੋ ਗਿਆ, ਕਿ ਬਾਹਰ ਕੌਣ ਰੇਸ ਗੱਡੀ ਦੀ ਪਾ ਰਿਹਾ ਨਾ ਜੀ। ਅਸੀਂ ਬਾਹਰ ਨਿਕਲੇ ਹਾਂ ਅਤੇ ਜਦ ਦੇਖਿਆ ਕਿ ਉਹ ਲਾਸਟ ਘਰ ਵਾਲਾ ਜਿਹੜਾ ਵਿਅਕਤੀ ਆ ਲਵਪ੍ਰੀਤ, ਉਹ ਮਤਲਬ ਗੱਡੀ ਦੀ ਰੇਸ ਪਾ ਰਿਹਾ ਸੀਗਾ ਜੀ ਅਤੇ ਬਕਾਇਦਾ ਗਾਲਾਂ ਸਾਨੂੰ ਕੱਢ ਰਿਹਾ ਸੀਗਾ ਜੀ, ਹੈ ਨਾ। ਅਤੇ ਜੀ ਅਸੀਂ ਤਾਂ ਉਹਨੂੰ ਆਵਾਜ਼ ਮਾਰੀ ਕਿ ਇੱਧਰ ਆਓ ਵੀਰ ਜੀ, ਦੱਸੋ ਕੀ ਗੱਲ ਹੋ ਗਈ, ਕੀ ਕੀ ਮਸਲਾ ਹੈ, ਕਿ ਕਾਹਨੂੰ ਬੋਲਣ ਲੱਗੇ ਆ, ਕਿ ਕੀ ਗੱਲ ਕੀ ਹੋਈ ਹੈ ਜੀ ਤੁਹਾਨੂੰ, ਹੈ ਨਾ ਜੀ। ਸਾਨੂੰ ਕਹਿੰਦਾ ਜੀ, ਹੈ ਨਾ, ਕਿ ਤੁਹਾਡੀ ਗੱਡੀਆਂ ਲੱਗੀਆਂ ਹੁੰਦੀਆਂ ਜੀ, ਤੁਹਾਡੀਆਂ ਇੱਦਾਂ ਗੱਡੀਆਂ ਲੱਗੀਆਂ ਤੁਹਾਡੀਆਂ, ਯੇ ਵੋ। ਕਿ ਮੈਂ ਕਿਹਾ ਭਾਅ ਜੀ ਦੇਖੋ, ਮੇਰੀ ਗੱਲ ਸੁਣੋ, ਕਿਹੜੀ ਗੱਡੀ ਲੱਗੀ ਹੋਈ ਆ? ਕਿ ਕਹਿੰਦਾ ਮੈਨੂੰ 4 ਦਿਨ, ਹਫ਼ਤਾ ਹੋ ਗਿਆ, ਮੈਨੂੰ ਉੱਪਰੋਂ ਗੱਡੀ ਕੱਢ ਰਿਹਾ ਮੈਂ, ਕਿ ਮੈਨੂੰ ਗਲੀ 'ਚੋਂ ਗੱਡੀ ਕੱਢਣ ਨੂੰ ਨਹੀਂ ਮਿਲ ਰਹੀ ਆ ਨਾ ਜੀ। ਮੈਂ ਕਿਹਾ ਭਾਅ ਜੀ ਹੁਣ ਤੁਸੀਂ ਦੱਸੋ, ਇਸ ਟਾਈਮ ਆਏ ਹੋ ਕਿ ਤੁਹਾਨੂੰ ਕਿਹੜੀ ਗੱਡੀ 'ਚ ਗਲੀ 'ਚ ਗੱਡੀ ਸਾਡੀ ਦਿਖਦੀ ਪਈ ਆ ਸਾਨੂੰ, ਹੈ ਨਾ। ਉਹ ਕਹਿੰਦਾ ਜੀ ਇਹ ਹੁਣ ਮੈਂ ਕਿਹਾ, ਕਹਿੰਦਾ ਨਹੀਂ ਮੈਨੂੰ ਹਫ਼ਤਾ ਹੋ ਗਿਆ ਜੀ, ਇੱਦਾਂ ਗਾਲ ਮੰਦਾ ਕਰਦਾ ਰਿਹਾ ਜੀ ਨਾ। ਮੈਂ ਕਿਹਾ ਭਾਅ ਜੀ ਹੁਣ ਤੁਸੀਂ ਦੱਸੋ, ਬਾਕੀ ਛੱਡੋ ਤੁਸੀਂ, ਬਸ ਇਹ ਦੱਸੋ ਕਿ ਤੁਸੀਂ ਸਾਡੇ ਘਰ ਬਾਹਰ ਗੱਡੀ ਰੇਸ ਪਾਉਣ, ਮਤਲਬ ਰੇਸ ਇੰਨੀ ਕਿਉਂ ਦਿੱਤੀ, ਕਿ ਕੀ ਮਤਲਬ ਕੀ ਕਾਰਨ ਇਹ ਕੀ ਸੀਗਾ? ਕਹਿੰਦਾ ਮੇਰੀ ਗੱਡੀ ਅੜ ਗਈ। ਸਰ ਜੀ, 4 ਇੰਚੀ ਦੇ ਪਾਣੀ ਦੇ ਵਿੱਚ ਕਿੰਨੀ ਕੁ ਕਿਤੇ ਗੱਡੀ ਮਤਲਬ ਬਹੁਤ ਵੱਡੀ ਹੁੰਦੀ ਆ, ਤੁਸੀਂ ਬਾਹਰ ਸੜਕ, ਪੱਕੀ ਸੜਕ ਆ, ਉਹਦੇ ਵਿੱਚ ਕਿੰਨਾ ਕੁ ਪਾਣੀ ਇੰਨਾ ਕੁ ਖਲੋਤਾ ਹੋਏਗਾ, ਉਹਦੇ 'ਚ ਟਾਇਰ ਤਾਂ ਫਸ ਨਹੀਂ ਸਕਦਾ ਸਰ। ਕਹਿੰਦਾ ਉਹਨੇ ਬਹਾਨਾ ਫਿਰ ਕਹਿੰਦਾ, ਮੈਂ ਕਿਹਾ ਯਾਰ ਇਹ ਤੂੰ ਗਲਤ ਕੰਮ ਕੀਤਾ। ਕਹਿੰਦਾ ਮੈਂ ਇੱਦਾਂ ਹੀ ਰੇਸਾਂ ਦੇਣੀਆਂ ਗੱਡੀ ਦੀਆਂ। ਮੈਂ ਕਿਹਾ ਯਾਰ ਜੇ ਇਹ ਤਾਂ ਇੱਦਾਂ ਤੂੰ ਦੇਣੀਆਂ, ਇਹ ਤਾਂ ਫਿਰ ਤੇਰੇ ਲਈ ਗਲਤ ਗੱਲ ਆ, ਅਤੇ ਫਿਰ ਤੂੰ ਇੱਦਾਂ ਦੇਂਗਾ? ਕਹਿੰਦਾ ਇੱਦਾਂ ਹੀ ਕਰਨੀ ਆ। ਮੈਂ ਕਿਹਾ ਫਿਰ ਯਾਰ ਤੂੰ ਇੱਕ ਭੇਜਦਾ ਹੈਗਾ ਤਾਂ ਫਿਰ ਲਿਆ ਗੱਡੀ, ਅਤੇ ਫਿਰ ਤੂੰ ਹੁਣ ਲਿਆ ਦੇ ਰੇਸਾਂ ਫਿਰ ਕਰ। ਫਿਰ ਉੱਥੇ ਸਰ ਸਾਡਾ ਵਿਵਾਦ ਹੋਇਆ। ਉਹ ਬੰਦਾ ਜਾਣ ਲੱਗਾ ਸਰ, ਧੱਕਾ ਮਾਰਿਆ ਉਹਨੇ ਮੈਨੂੰ, ਇੱਥੇ ਸਾਡਾ ਹੱਥੋਂ ਪਾਈ ਕੰਮ ਹੋਇਆ, ਠੀਕ ਹੈ ਜੀ। ਉਸ ਦਿਨ ਤੋਂ ਬਾਅਦ ਸਾਡਾ ਕੁਝ ਨਹੀਂ ਸੀਗਾ, ਇਹਨਾਂ ਨੇ ਪੁਲਿਸ ਸੱਦੀ ਸੀਗੀ। ਚਲੋ ਅਸੀਂ ਦਰਖਾਸਤ ਦੇਣ ਨੂੰ ਅਸੀਂ ਗਲੀ ਮੁਹੱਲੇ ਦਾ ਛੱਡ ਕੇ ਕਿਹਾ ਚਲੋ ਛੱਡੋ, ਸਾਡਾ ਮਤਲਬ ਇੱਕ ਹਿਸਾਬ ਦੇ ਗਲੀ ਮੁਹੱਲੇ ਦੇ ਫੈਮਿਲੀ ਤੌਰ 'ਤੇ ਹੀ ਆ ਕਿ ਅਸੀਂ ਨਹੀਂ, ਚਲੋ ਮੈਂ ਮੇਰੇ ਫਾਦਰ ਇਨ ਲੋ ਉਹਨਾਂ ਦਾ ਘਰ ਆ ਸਰ, ਮੈਂ ਤਾਂ ਇੱਥੇ ਰਹਿੰਦਾ ਵੀ ਨਹੀਂ, ਮੈਂ ਜਲੰਧਰ ਨਿਵਾਸੀ ਹਾਂ, ਮੈਂ ਆਪਣਾ ਜਲੰਧਰ ਦਾ ਰਹਿਣੇ ਵਾਲਾ ਹਾਂ ਜੀ, ਮੈਂ ਇੱਥੇ ਦਾ ਤਾਂ ਹੈ ਹੀ ਨਹੀਂ, ਮੈਨੂੰ ਇੱਥੇ ਦਾ ਨਾ ਕੋਈ ਮਤਲਬ ਹੀ ਨਹੀਂ ਹੈਗਾ ਜੀ। ਮੈਂ ਤਾਂ ਰਹਿਣ ਆਇਆ ਸੀ ਸਿਰਫ ਇੱਕ, ਮੈਂ ਇਹ ਸਿਰਫ ਉਹਨੂੰ ਪੁੱਛਿਆ, ਉਹਨੇ ਸਾਨੂੰ ਗਾਲ ਮੰਦਾ ਕੀਤਾ, ਇਸੇ ਕਰਕੇ ਸਾਡਾ ਥੋੜ੍ਹਾ ਜਿਹਾ ਲੜਾਈ ਝਗੜਾ ਹੋਇਆ। ਕੱਲ੍ਹ ਕੀ ਹੋਇਆ ਕਿ ਮੈਂ ਭਾਅ ਜੀ ਥੋੜ੍ਹਾ ਜਿਹਾ ਮੈਂ ਫੋਨ, ਇਹਨਾਂ ਦੀ ਬਹੁਤ ਫਾਸਟ ਗੱਡੀ ਨਿਕਲੀ ਆ ਅਤੇ ਮੈਂ ਕਾਲ ਕਰਦਾ ਕਰਦਾ ਆਪਣੇ ਬ੍ਰਦਰ ਇਨ ਲੋ ਨੂੰ ਕੋਲ ਕਰਨ ਲੱਗਾ ਅਤੇ ਮੈਂ ਬਾਹਰ ਨਿਕਲਿਆ ਆ, ਨਾਲ ਹੀ ਇਹਨਾਂ ਦੇ ਭਾਅ ਜੀ ਯਕਦਮ ਹੀ ਮੁੰਡੇ ਆਏ ਆ ਜੀ, ਪੰਜ ਸੱਤ ਮੁੰਡੇ ਆਏ ਆ, ਮੇਰੇ ਇਕੱਲੇ ਨੇ ਹੀ ਉਹਨਾਂ ਨੇ ਆਉਂਦੇ ਮੇਰੇ ਬਹੁਤ ਭਾਅ ਜੀ ਸੱਟਾਂ ਪੇਟ ਲਾਈਆਂ, ਬੈਟ ਕਿਰਪਾਨਾਂ ਦੇ ਨਾਲ, ਖੰਡਿਆਂ ਦੇ ਨਾਲ ਮੇਰੇ ਬਹੁਤ ਭਾਅ ਜੀ ਸੱਟਾਂ ਲਾਈਆਂ, ਕੜੇ ਮੂੰਹ 'ਤੇ ਲਾਇਆ।
ਬਾਕੀ ਤੁਸੀਂ ਦੇਖ ਸਕਦੇ ਆ।
ਆਹ ਦੇਖੋ ਜੀ ਕਿੱਥੇ ਕਿੱਥੇ ਮੇਰੇ ਨੀਲ ਪਏ ਹੋਏ ਆ ਜੀ, ਬਹੁਤ ਮਤਲਬ ਕੀਤਾ ਹੋਇਆ ਸਰੀਰ ਦੇ ਵਿੱਚ ਮੈਨੂੰ।
ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਇਹਨਾਂ ਨੇ ਜਿਹੜੇ ਮੁੰਡੇ ਬੁਲਾ ਕੇ ਜਿਹੜਾ ਬੋਤਲਾਂ ਚਲਾਈਆਂ ਗਈਆਂ, ਤਾਂ ਉਹਨਾਂ ਦੇ ਘਰ ਦੇ ਵਿੱਚ ਲੇਡੀਜ਼ਾਂ ਵੀ ਮੌਜੂਦ, ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ, ਉਹਨਾਂ ਦੇ ਕੁੱਟਮਾਰ, ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਹਦੇ ਬਾਰੇ?
ਭਾਅ ਜੀ ਦੇਖੋ, ਅਸੀਂ ਵੀ ਚਲੋ ਕਹਿ ਸਕਦੇ ਹਾਂ ਕਿ ਚਲੋ ਤੁਸੀਂ ਚਲੋ ਉਹਨਾਂ ਦੀ ਸੁਣ ਲਈ ਹੈ ਨਾ ਜੀ, ਚਲੋ ਤੁਸੀਂ ਤਾਂ ਸਾਡਾ ਵੀ ਸੁਣ ਲਓ ਤੁਸੀਂ ਹੁਣ। ਚਲੋ ਉਹਨਾਂ ਦੀ ਸੁਣ ਕੇ ਆਏ ਹੋ, ਤੁਸੀਂ ਕਹਿੰਦੇ ਹੋ ਕਿ ਜੇ ਉਹਨਾਂ ਇਹ ਗੱਲ ਕਹਿੰਦੇ ਆ, ਹੁਣ ਜੇ ਤਾਂ ਭਾਅ ਜੀ ਇਹ ਗੱਲ ਆ ਨਾ, ਅਤੇ ਫਿਰ ਤੁਸੀਂ ਇੱਦਾਂ ਕਰੋ, ਉਹਨਾਂ ਦੀ ਕੈਮਰੇ ਦੀ ਨਾ ਰਿਕੋਰਡਿੰਗ ਟਾਈਮ ਚੈੱਕ ਕਰੋ, ਉਸ ਦਿਨ ਰਾਤ ਦੀ ਵੀ ਬੀਤੀ ਟਾਈਮ ਰਿਕੋਰਡਿੰਗ ਚੈੱਕ ਕਰੋ ਕਿ ਹਾਂ ਵੀ ਪਹਿਲਾਂ ਸ਼ੁਰੂਆਤ ਕਿੱਥੋਂ ਹੋਈ ਹੈ ਜੀ। ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਦੇਖਿਆ ਜਾਵੇ ਕਿ ਹਾਂ ਵੀ ਅਸੀਂ ਪਹਿਲਾਂ ਉਹਨਾਂ ਦੇ ਘਰ 'ਚ ਜੋ ਹਮਲਾ ਕੀਤਾ, ਸਾਡੇ 'ਤੇ ਬਲੇਮ ਲਾ ਰਹੇ ਆ ਉਹ ਕਿ ਸਾਡੇ ਤਰਫ ਤੋਂ ਹੋਇਆ ਆ, ਉਸ ਟਾਈਮ ਅਸੀਂ ਕਿੱਥੇ ਮੌਜੂਦ ਸੀਗੇ, ਅਸੀਂ ਤਾਂ ਸਰ ਆਪ ਜਿਸ ਟਾਈਮ ਕੋ ਸਾਨੂੰ ਨਹੀਂ ਪਤਾ ਕਿ ਉਹਨਾਂ ਨੇ ਆਪ ਖੁਦ ਕਰਾਇਆ, ਅਸੀਂ ਤਾਂ ਆਪ ਡਰਦੇ ਸਰ ਆਪ ਅੰਦਰ ਆ ਗਏ ਸੀਗੇ।
ਵੀ ਅਸੀਂ ਕਰ ਰਹੇ ਕਿ ਉਹ ਕਰ ਰਹੇ ਆ।
ਸਾਨੂੰ ਨਹੀਂ ਪਤਾ ਉਹਨਾਂ ਨੇ ਆਪ ਆਪਣੇ ਘਰ 'ਤੇ ਹਮਲਾ ਕਰਾਇਆ। ਅਸੀਂ ਆਪ ਡਰਦੇ ਆਏ। ਸਾਡਾ CCTV ਦੇ ਵਿੱਚ ਤੁਸੀਂ ਕੈਮਰੇ ਦੇ ਵਿੱਚ ਸਾਰਾ ਦੇਖ, ਉਹਨਾਂ ਸਾਹਮਣੇ ਵਾਲਿਆਂ ਦੇ ਕੈਮਰੇ ਲੱਗੇ ਹੋਏ ਆ, ਤੁਹਾਨੂੰ ਸਾਰੀ ਰਿਕਾਰਡਿੰਗ।
ਉਸ ਟਾਈਮ ਹਸਬੈਂਡ ਦੇ
ਮੈਨੂੰ ਇਕੱਲੇ ਨੂੰ ਜਿਵੇਂ ਡੰਡੇ ਲੈ ਕੇ ਆ ਰਹੇ ਆ ਜੀ, ਮੈਨੂੰ ਇਕੱਲੇ ਨੂੰ ਪਏ ਆ।
ਇਹ ਸਭ ਰਿਕਾਰਡਿੰਗ ਹੈਗੀ ਆ ਸੀਸੀਟੀਵੀ ਦੇ ਵਿੱਚ।
ਮੇਰੀ ਵਾਈਫ ਸਿਰਫ ਸੈਲਫ ਡਿਫੈਂਸ ਲਈ ਆਈ ਆ ਮੇਰੇ ਕੋਲ। ਇਹਨਾਂ ਨੇ ਵਾਈਪਰ ਲਿਆਂਦਾ ਹੈ, ਇਹਨਾਂ ਦੇ ਕਰਕੇ ਉਹਨਾਂ ਨੇ ਮੇਰੇ ਤੋਂ ਥੋੜ੍ਹਾ ਜਿਹਾ ਦੂਰ ਹੋਏ ਆ। ਇਹਨਾਂ ਦੇ ਵੀ ਹੱਥ ਚੱਕਿਆ ਉਹਨਾਂ ਨੇ, ਇਹਨਾਂ ਦੇ ਵੀ ਨੇਲ ਨੂਲ ਮਾਰੇ ਹੋਏ ਆ ਜੀ, ਠੀਕ ਹੈ ਜੀ।
ਸਾਰੇ ਹੈਗੇ ਸਰ ਮੇਲ।
ਇਹਨਾਂ ਦੀ ਟੀ-ਸ਼ਰਟ ਤੱਕ ਪਾੜ ਦਿੱਤੀ ਸੀ ਉਹਨਾਂ ਨੇ। ਅਤੇ ਉਹ ਜਿਹੜਾ ਬੰਦਾ ਨਾਲ ਲੜਾਈ ਸੀਗੀ, ਉਹ ਖੁਦ ਬਾਹਰੋਂ ਬੰਦੇ ਸੱਦ ਕੇ ਉਹਨੇ ਸਾਡੇ ਕੋਲ ਮਰਵਾਈਆਂ ਸੀ, ਪਰ ਉਹਦੀ ਆਪ ਦੀ ਜੁਰਤ ਨਹੀਂ ਹੋਈ ਕਿ ਸਾਨੂੰ ਕੀ ਮਤਲਬ ਮਾਰੇ। ਉਹ ਕਹਿ ਰਿਹਾ ਸੀਗਾ ਕਿ ਇਹਦੇ ਆਹ ਹੀ ਫੜ ਕੇ ਮਾਰੋ, ਇਹਨਾਂ ਦੇ ਮਾਰੋ, ਇਹਨਾਂ ਦੇ ਮਾਰੋ, ਮਤਲਬ ਇਹ ਗੱਲ ਕਹਿ ਰਿਹਾ ਸੀਗਾ ਸਰ ਉਹ।
ਉਹਨਾਂ ਦਾ ਕਹਿਣਾ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਦੱਸ ਕੇ, ਸਬ ਇੰਸਪੈਕਟਰ ਦੱਸ ਕੇ ਜਿਹੜਾ ਇਹ ਰੋਅਬ ਜਮਾ ਰਹੇ ਆ, ਕਿ ਕਹਿਣਾ ਕਿ ਸਾਡੇ 'ਤੇ ਕੋਈ ਕਾਰਵਾਈ ਨਹੀਂ ਕਰ ਸਕਦਾ, ਅਸੀਂ ਪੰਜਾਬ ਪੁਲਿਸ ਦੇ ਹੈਗੇ ਹਾਂ।
ਸਰ, ਜੇ ਉਹ ਇੰਨੀ ਗੱਲ ਕਹਿ ਰਹੇ ਆ ਨਾ, ਇਹ ਚੀਜ਼ ਉਹਨਾਂ ਨੂੰ ਵੀ ਇੰਨੀ ਗੱਲ ਪਤਾ ਹੋਣੀ ਚਾਹੀਦੀ ਹੈ ਵੀ ਕਾਰਵਾਈ ਉੱਥੇ ਹੀ ਹੁੰਦੀ ਆ ਜਿਹੜਾ ਬੰਦਾ ਗਲਤ ਹੁੰਦਾ ਵਾ, ਠੀਕ ਹੈ। ਅਸੀਂ ਤੁਹਾਨੂੰ ਆਲਰੇਡੀ ਕਹਿ ਰਹੇ ਹਾਂ, ਤੁਸੀਂ ਸਾਹਮਣੇ ਘਰ ਦੇ ਸਾਡੇ CCTV ਲੱਗਾ, ਜੇ ਸਾਡੀ ਗਲਤੀ ਲੱਗਦੀ ਤੁਸੀਂ ਬੇਝਿਜਕ ਸਾਨੂੰ ਸਜ਼ਾ ਦਿਓ। ਦਿੱਤਾ ਚਲੋ ਪੁਲਿਸ ਨੂੰ ਲੱਗਦਾ ਵੀ ਇਹ ਬੰਦੇ ਗਲਤ ਹੈਗੇ, ਤੁਸੀਂ ਮੈਂ ਮੇਰੇ ਹਸਬੈਂਡ ਉਹ ਚੀਜ਼ ਨੂੰ ਭੁਗਤਣ ਨੂੰ ਤਿਆਰ, ਪਰ ਜਿਹੜੇ ਬੰਦੇ ਨੇ ਗਲਤੀ ਕੀਤੀ ਆ, ਜਿਹਦੀ ਸ਼ੁਰੂਆਤ ਹੋ ਰਹੀ ਆ, ਇਹ ਸਭ ਨੂੰ ਪਤਾ ਕਿਹਨੇ ਪਹਿਲ ਕੀਤੀ ਆ, ਕਿਹੜਾ ਘਰ ਚੋਂ ਪਹਿਲਾਂ ਬਾਹਰ ਨਿਕਲਿਆ, ਕਿਹਨੇ ਰੇਸਾਂ ਬਾਹਰ ਦਿੱਤੀਆਂ। ਜੇ ਉਹ ਕਹਿ ਰਹੇ ਵੀ ਅਸੀਂ ਗੱਲ ਇਹ ਚੀਜ਼ ਨਹੀਂ ਕੀਤੀ ਆ, ਮੈਂ ਇਹੋ ਹੀ ਬਾਰ-ਬਾਰ ਇਹੋ ਹੀ ਕਹਿ ਰਹੀ ਹਾਂ, CCTV ਕਢਾਓ, ਸਾਹਮਣੇ ਰਿਕਾਰਡਿੰਗ ਫੁੱਲੀ ਆ, ਉਹਨਾਂ ਨੂੰ ਪਤਾ ਲੱਗ ਜਾਣਾ ਕਿਹਨੇ ਕੰਮ ਕੀਤਾ, ਕਿਹਨੇ ਪਹਿਲ ਕੀਤੀ, ਕਿਹਨੇ ਰੇਸਾਂ ਦਿੱਤੀਆਂ, ਕਿਹਨੇ ਇਹ ਕੰਮ ਨੂੰ ਸਾਰੇ ਨੂੰ ਬੜਾਵਾ ਦਿੱਤਾ। ਬਾਕੀ ਸਰ ਰਹਿ ਗਈ ਗੱਲ ਮੇਰੇ ਹਸਬੈਂਡ 'ਤੇ, ਜਿਹੜਾ ਇਹਨਾਂ ਨੇ ਕੱਲ੍ਹ ਹੱਥ ਚੁੱਕਿਆ ਵਾ, ਜਿਹੜੇ 7-8 ਜਾਣੇ ਜਿੰਨੇ ਵੀ ਪਏ ਆ, ਇਹ ਸਾਰੇ ਇਹਨਾਂ ਦੇ ਰਿਲੇਟਿਵਸ ਹੈਗੇ ਆ। ਮੈਨੂੰ ਨਹੀਂ ਪਤਾ ਇਹਦੇ ਕੁੜੀ ਦੇ ਵੀ ਵਿੱਚੇ ਭਰਾ ਹੈਗੇ ਆ, ਇਹਦੇ ਮੁੰਡੇ ਦੇ ਥੋੜ੍ਹੇ ਯਾਰ ਦੋਸਤ ਹੋਣਗੇ, ਪਰ ਜਿਹੜੇ ਹਿਸਾਬ ਨਾਲ ਮੇਰੇ ਹਸਬੈਂਡ ਨੂੰ ਇਹ ਕੱਲ੍ਹ ਇੰਨੇ ਜਾਣੇ ਪਏ, ਮੈਂ ਸੈਲਫ ਡਿਫੈਂਸ ਲਈ ਮੇਰੇ ਤੋਂ ਜੋ ਹੱਥ 'ਚ ਆਇਆ ਮੈਂ ਜ਼ਰੂਰ ਨਾਲ ਗਈ ਹਾਂ, ਠੀਕ ਹੈ, ਆਪਣੇ ਹਸਬੈਂਡ ਨੂੰ।
ਪਰ ਸਾਡੀ ਸਰ ਜਿੱਦਣ
ਇਹਨਾਂ ਨੇ ਉਸ ਚੀਜ਼ ਦਾ ਮੌਕਾ ਚੁੱਕਦਿਆਂ ਹੋਇਆ ਇਹਨਾਂ ਨੇ ਮੇਰੇ ਵੀ ਨੇਲ ਅਬਰੇਸ਼ਨਸ ਦਿੱਤੇ ਹੋਏ ਆ, ਮੇਰੇ ਪੂਰੇ ਗਲੇ ਦੇ ਵਿੱਚ ਆ, ਮੇਰੀ ਸ਼ਰਟ ਪਾੜੀ ਗਈ ਹੈ, ਠੀਕ ਹੈ। ਬਾਕੀ ਇਹਨਾਂ ਦੀਆਂ ਜਨਾਨੀਆਂ ਅੰਦਰ ਵੜ ਕੇ ਕੱਪੜੇ ਪਾੜਨ, ਜੋ ਮਰਜ਼ੀ ਕਰਨ, ਉਹ ਸਾਨੂੰ ਕੋਈ ਲੈਣਾ ਦੇਣਾ ਨਹੀਂ ਆ। ਬਾਕੀ ਰਹਿ ਗਈ ਗੱਲ ਜੇ ਬੋਤਲਾਂ ਦੀ ਗੱਲ ਕਹਿੰਦੇ ਆ ਵੀ ਇਹਨਾਂ ਨੇ ਬੋਤਲ ਹੈਗੇ ਆ, ਮੈਨੂੰ ਨਹੀਂ ਪਤਾ ਇਹਦੇ ਕੁੜੀ ਦੇ ਵੀ ਵਿੱਚੇ ਭਰਾ ਹੈਗੇ ਆ, ਇਹਦੇ ਮੁੰਡੇ ਦੇ ਥੋੜ੍ਹੇ ਯਾਰ ਦੋਸਤ ਹੋਣਗੇ, ਪਰ ਜਿਹੜੇ ਹਿਸਾਬ ਨਾਲ ਮੇਰੇ ਹਸਬੈਂਡ ਨੂੰ ਇਹ ਕੱਲ੍ਹ ਇੰਨੇ ਜਾਣੇ ਪਏ, ਮੈਂ ਸੈਲਫ ਡਿਫੈਂਸ ਲਈ ਮੇਰੇ ਤੋਂ ਜੋ ਹੱਥ 'ਚ ਆਇਆ ਮੈਂ ਜ਼ਰੂਰ ਨਾਲ ਗਈ ਹਾਂ, ਠੀਕ ਹੈ, ਆਪਣੇ ਹਸਬੈਂਡ ਨੂੰ।
ਸਾਡੀ ਸਰ ਜਿੱਦਣ।
ਇਹਨਾਂ ਨੇ ਉਸ ਚੀਜ਼ ਦਾ ਮੌਕਾ ਚੁੱਕਦਿਆਂ ਹੋਇਆ ਇਹਨਾਂ ਨੇ ਮੇਰੇ ਵੀ ਨੇਲ ਅਬਰੇਸ਼ਨਸ ਦਿੱਤੇ ਹੋਏ ਆ, ਮੇਰੇ ਪੂਰੇ ਗਲੇ ਦੇ ਵਿੱਚ ਆ, ਮੇਰੀ ਸ਼ਰਟ ਪਾੜੀ ਗਈ ਹੈ, ਠੀਕ ਹੈ। ਬਾਕੀ ਇਹਨਾਂ ਦੀਆਂ ਜਨਾਨੀਆਂ ਅੰਦਰ ਵੜ ਕੇ ਕੱਪੜੇ ਪਾੜਨ, ਜੋ ਮਰਜ਼ੀ ਕਰਨ, ਉਹ ਸਾਨੂੰ ਕੋਈ ਲੈਣਾ ਦੇਣਾ ਨਹੀਂ ਆ। ਬਾਕੀ ਰਹਿ ਗਈ ਗੱਲ ਜੇ ਬੋਤਲਾਂ ਦੀ ਗੱਲ ਕਹਿੰਦੇ ਆ ਵੀ ਇਹਨਾਂ ਨੇ ਬੋਤਲਾਂ ਮਾਰੀਆਂ ਵਾ, ਉਹ ਇਹਨਾਂ ਨੂੰ ਵੀ ਪਤਾ ਇਹ ਡਬਲ ਕ੍ਰੋਸ ਕਰਦੇ ਪਏ ਆ। ਇਹਨਾਂ ਨੇ ਖੁਦ ਬੋਤਲਾਂ ਮਰਵਾ ਕੇ ਉਹ ਸਾਰਾ ਬਲੇਮ, ਇਹ ਹਾਲਤ ਦੇ ਵਿੱਚ ਇਹਨਾਂ ਨੇ ਬੋਤਲਾਂ ਮਾਰਨੀਆਂ। ਇਹਨਾਂ ਨੇ ਮੇਰੇ ਹਸਬੈਂਡ ਦੇ ਇੱਥੇ ਇੱਥੇ ਸੱਟਾਂ ਲਾਈਆਂ ਕਿ ਉਹਨਾਂ ਦੇ ਕੱਲ੍ਹ ਖਲੋਣ ਦੀ ਹਾਲਤ ਨਹੀਂ ਸੀਗੀ।
ਅਸੀਂ ਇਹਨਾਂ 'ਤੇ ਇੱਕੋ ਕਾਰਵਾਈ ਚਾਹੁੰਦੇ, ਇਹਨਾਂ 'ਤੇ ਪਰਚਾ ਦਵਾਉਣਾ ਵਾ, ਸਾਨੂੰ ਹੋਰ ਕੋਈ ਨਹੀਂ ਚੀਜ਼ ਚਾਹੀਦੀ ਬਸ।
ਮੈਡਮ, ਕਿਸ ਤਰ੍ਹਾਂ ਦੇਖਦੇ ਕਿ ਗੱਡੀ ਦਾ ਵਿਵਾਦ ਲੈ ਕੇ ਕੋਈ ਪੁਰਾਣੀ ਰੰਜਿਸ਼ ਵੀ ਹੈ ਕੋਈ ਦੱਸੀ ਜਾ ਰਹੀ ਹੈ?
ਸਰ, ਕੋਈ ਪੁਰਾਣੀ ਰੰਜਿਸ਼ ਬਿਲਕੁਲ ਨਹੀਂ ਹੈਗੀ ਆ। ਨੋਰਮਲੀ ਜਿੱਥੋਂ ਤੱਕ ਮੈਨੂੰ ਪਤਾ, ਮੈਂ ਤਾਂ ਚਲੋ ਜਲੰਧਰ ਦੀ ਨਿਵਾਸੀ ਹਾਂ, ਮੈਂ ਆਲਰੇਡੀ ਉੱਥੇ ਵਿਆਹੀ ਹੋਈ ਆ। ਮੈਂ ਇੱਥੇ ਮਹੀਨੇ ਬਾਅਦ ਦੋ ਵਾਰੀ ਆ ਜਾਂ ਤਿੰਨ ਵਾਰੀ ਆ ਜਾਂ, ਚਲੋ ਉਹ ਮੈਂ ਆਪਣੇ ਹਸਬੈਂਡ ਦੇ ਡਿਪੈਂਡ ਦੇ ਹਿਸਾਬ ਨਾਲ ਆਉਣਾ ਹੁੰਦਾ। ਬਾਕੀ ਰਹਿ ਗਈ ਗੱਲ ਜੇ ਰੰਜਿਸ਼ ਦੀ ਇਹ ਕਰਦੇ, ਇਹ ਤਾਂ ਬਹੁਤ ਵਧੀਆ ਇਹਨਾਂ ਦਾ ਤਾਂ ਨੇਬਰ ਸੀਗੇ ਸਾਡੇ, ਕੋਈ ਇੱਦਾਂ ਦੀ ਤਾਂ ਗੱਲ ਹੀ ਨਹੀਂ ਸੀਗੀ ਸਰ।
ਭਾਜੀ, ਜਦੋਂ ਇਹਨਾਂ ਦੀ ਕੋਠੀ ਬਣ ਰਹੀ ਸੀ, ਸਭ ਕੁਛ ਖਾਣਾ ਪਾਣੀ ਅਸੀਂ ਦਿੰਦੇ ਰਹੇ ਹਾਂ, ਸਾਡਾ ਪਰਿਵਾਰ ਸਾਡੇ ਤੋਂ ਖਾਂਦੇ ਰਹੇ, ਅਸੀਂ ਕਾਹਦੀ ਰੰਜਿਸ਼ ਰੱਖਣੀ ਆ ਦੱਸੋ ਜੀ।
ਸਭ ਕੁਛ ਇਹਨਾਂ ਨੇ
ਇਹਨਾਂ ਦੇ ਮਨ 'ਚ ਸਰ ਕੋਈ ਜਦੋਂ ਪਤਾ ਨਹੀਂ ਕਿ ਰੱਬ ਜਾਣੇ ਕਿਉਂ ਵੀ ਇਹਨਾਂ ਦੇ ਮਨ 'ਚ ਕੋਈ ਜੈਲਸੀ ਹੋਏਗੀ ਜਾਂ ਕਿੱਦਾਂ ਵੀ ਆ।
ਜਦੋਂ ਸਰ
ਹਾਂਜੀ, ਮੈਂ ਉਹ ਗੱਲ ਕਲੀਅਰ ਕਰਨੀ ਚਾਹੁੰਦਾ ਤੁਹਾਡੇ ਨਾਲ ਕਿ ਇਸ ਬੰਦੇ ਨੂੰ ਨਾ ਭੁਲੇਖਾ ਲੱਗਾ ਭਾਜੀ, ਜਿਸ ਕਾਰਨ ਲੜਾਈ ਹੋਈ ਆ। ਤੁਹਾਨੂੰ ਮੈਂ ਉਹ ਵੀ ਕਲੀਅਰ ਕਰ ਦੇਣਾ ਚਾਹੁੰਦਾ ਕਿੱਦਾਂ, ਕਿਉਂਕਿ ਸਵਿਫਟ VDI ਹੀ ਗੱਡੀ ਸਾਡੇ ਕੋਲ ਵੀ ਆ, ਉਹ ਸਾਹਮਣੇ ਵਾਲੇ ਸਰ ਫੌਜੀ ਰਿਟਾਇਰ ਹੋਏ ਆ, ਉਹਨਾਂ ਕੋਲ ਵੀ ਸਵਿਫਟ VDI ਗੱਡੀ ਆ। ਉਹਨਾਂ ਨੂੰ ਇਹ ਲੱਗਾ ਕਿ ਇਹ ਗੱਡੀ ਉਹਨਾਂ ਦੀ ਖਲੋਤੀ ਹੋਈ ਸੀ ਸੈਂਟਰ, ਸਾਡੀ ਆਲਰੇਡੀ ਫਾਦਰ ਸਾਹਿਬ ਫਿਲੌਰ ਗੱਡੀ ਕੋਰਸ ਕਰ ਰਹੇ ਆ, ਉਹ ਉੱਥੇ ਗੱਡੀ ਸੀਗੀ ਉਹਨਾਂ ਕੋਲ ਮੌਜੂਦਾ।
ਦੁਪਹਿਰੇ
ਇੱਕ ਗੱਡੀ ਸਾਡੀ ਬਲੈਨੋ ਅੰਦਰ ਲੱਗੀ ਹੋਈ ਸੀਗੀ, ਸਾਡੀ ਤਾਂ ਬਾਈਕ ਤੱਕ ਨਹੀਂ ਸਰ ਬਾਹਰ ਸੀਗੀ, ਉਹਨਾਂ ਦੀ ਗੱਡੀ ਲੱਗੀ ਹੋਈ ਸੀ। ਮੈਂ ਉਹਨਾਂ ਤੋਂ ਵੀ ਪੁੱਛਿਆ, ਮੈਂ ਕਿਹਾ ਸਰ ਤੁਹਾਡੀ ਗੱਡੀ ਦੁਪਹਿਰੇ ਲੱਗੀ ਹੋਈ ਸੀ, ਉਸ ਬੰਦੇ ਨੂੰ ਭੁਲੇਖਾ ਲੱਗਾ, ਉਹ ਸਾਨੂੰ ਗਲਤ ਬੋਲਿਆ ਜੀ। ਮੈਂ ਕਿਹਾ ਪਰ ਉਹ ਸਾਡੀ, ਮੈਂ ਕਿਹਾ ਗੱਡੀ ਨਹੀਂ ਸੀਗੀ, ਉਹਨੂੰ ਭੁਲੇਖਾ ਲੱਗ ਗਿਆ। ਉਹ ਭੁਲੇਖੇ ਦੇ ਵਿੱਚ ਸਰ ਸਾਡੇ ਨਾਲ ਉਹਨੇ ਲੜਾਈ ਝਗੜਾ ਲਿਆ ਆ। ਸਾਡੇ ਭੁਲੇਖੇ ਦੇ ਕਾਰਨ ਉਹ ਕਹਿੰਦਾ ਮੈਂ ਹਫ਼ਤਾ ਹੋ ਗਿਆ ਸਰ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਇੱਥੇ ਰਹਿੰਦੇ ਨਹੀਂ, ਸਿਰਫ ਇੱਕ ਦਿਨ ਲਈ ਮੈਂ ਆਪਣੇ ਬੱਚੇ ਨੂੰ ਅਤੇ ਆਪਣੀ ਵਾਈਫ ਨੂੰ ਲੈਣ ਆਇਆ ਸੀਗਾ, ਜਿਸ ਦੇ ਕਾਰਨ ਉਹਨਾਂ ਨੇ ਸਾਡੇ ਨਾਲ ਇੱਦਾਂ ਦਾ ਮਤਲਬ ਲੜਾਈ ਝਗੜਾ ਪਾ ਲਿਆ। ਇਹਨਾਂ ਦੇ ਨਾਲ ਤਾਂ ਇਹਨਾਂ ਦਾ ਕੋਈ ਹੈ ਹੀ ਨਹੀਂ ਸੀਗਾ ਜੀ। ਮਤਲਬ ਸਾਨਾ ਮੈਂ ਉਹਨੂੰ ਤਾਂ ਉਹਦਾ ਨਾਮ ਤੱਕ ਨਹੀਂ ਮੁੰਡੇ ਦਾ ਪਤਾ ਸੀਗਾ ਕਿ ਕੱਲ੍ਹ ਉਹਨੇ ਸਾਨੂੰ ਜਿਵੇਂ ਮੇਰੇ ਮਾੜਾ ਜਿਹਾ ਦੋ ਕਦਮ ਨਿਕਲਣ ਦੀ ਦੇਰ ਹੋਈ ਹੈ ਜੀ, ਸਿਰਫ ਮੈਂ ਨਿਕਲਿਆ ਹੀ ਆ ਜੀ, ਇਹ ਤਾਂ ਪੰਜ ਸੱਤ ਮੁੰਡੇ ਆਏ ਆ ਜੀ ਹੱਥ ਦੇ ਵਿੱਚ।
ਕਦੀ ਇਹਨਾਂ ਦੇ ਤੇ ਕੋਈ ਲੜਾਈ ਦਾ ਅਤੇ ਕੱਲ੍ਹ ਪਰਸੋਂ ਹੀ ਪਤਾ ਲੱਗਾ। ਆਹ ਦੇਖੋ ਸਰ, ਬਾਕੀ ਆਹ ਦੇਖੋ ਤੁਸੀਂ, ਕੱਲ੍ਹ ਇਹਨਾਂ ਨੇ ਜਦੋਂ ਆਉਣ ਦਾ ਮੌਜੂਦਾ, ਆਹ ਦੇਖੋ, ਆਹ ਮੇਰੇ ਹਸਬੈਂਡ ਦੇ ਕੱਲ੍ਹ ਇਹਨਾਂ ਨੇ ਕੀ ਕੀਤਾ। ਆਹ ਦੇਖੋ, ਆਹ ਹਾਲਤ ਸੀਗੀ ਮੇਰੇ ਹਸਬੈਂਡ ਦੀ। ਆਹ ਦੇਖੋ, ਇਹ ਆਹ ਦੇਖਿਓ, ਆਹ ਦੇਖੋ, ਇਹ ਦੇਖੋ, ਆਹ ਹਾਲਤ ਸੀਗੀ ਕੱਲ੍ਹ ਇਹਨਾਂ ਦੇ। ਜਿਹੜੇ ਵੀ ਗੁੰਡਾਗਰਦੀ ਕਰਕੇ ਗਏ ਆ ਨਾ, ਆਹ ਹਾਲਤ ਕਰਕੇ ਗਏ ਆ। ਅਤੇ ਹਾਲੇ ਵੀ ਤੁਸੀਂ ਜੇ ਕਹੋ ਵੀ ਸਾਡੀ ਗਲਤੀ ਆ, ਹੁਣ ਇਹਦੇ ਵਿੱਚ ਦੱਸੋ ਗਲਤੀ ਹੈ ਕਿਹਦੀ? ਤੁਸੀਂ ਜਿੱਥੇ ਮਰਜ਼ੀ ਸਰ ਚੈੱਕ ਕਰਵਾ ਲਓ, ਰਿਕਾਰਡਿੰਗਾਂ ਚੈੱਕ ਕਰਵਾ ਲਓ, ਗਲਤੀ ਇਹਨਾਂ ਦੇ ਲੜਕੇ ਦੀ ਹੀ ਨਿਕਲਦੀ ਪਈ ਆ। ਰੇਸਾਂ ਇਹਨੇ ਦਿੱਤੀਆਂ, ਕਿਤੇ ਅਸੀਂ 11 ਵਜੇ ਨਿਕਲ ਕੇ ਰੇਸਾਂ ਨਹੀਂ ਬਾਹਰ ਦਿੱਤੀਆਂ।
ਜੀ ਮੈਡਮ, ਇਹ ਵੀ ਮਾਮਲਾ ਦੇਖਣ ਨੂੰ ਮਿਲਿਆ ਕਿ ਪੁਲਿਸ ਦਾ ਰੋਹਬ ਵੀ ਕੋਈ ਝਾੜਿਆ ਜਾ ਰਿਹਾ ਤੁਹਾਡੇ ਵੱਲੋਂ?
ਸਰ, ਪੁਲਿਸ ਦਾ ਰੋਹਬ ਕੀ ਹੈ? ਜੇ ਬੰਦਾ ਹੁਣ ਨੌਕਰੀ ਕਰ ਰਿਹਾ ਵਾ, ਮੇਰੇ ਫਾਦਰ ਸਬ ਇੰਸਪੈਕਟਰ ਆ, ਅਤੇ ਇਹਦੇ ਵਿੱਚ ਹੁਣ ਉਹਨਾਂ ਨੇ ਤਾਂ ਪਹਿਲ ਚੱਕਣੀ ਆ ਵੀ ਸ਼ਾਇਦ ਇਹ ਪੁਲਿਸ ਹੈਗੇ ਆ, ਪੁਲਿਸ ਵਾਲੇ। ਹੁਣ ਅਸੀਂ ਕੀ, ਹੁਣ ਅਸੀਂ ਰੇਹੜੀ ਵਾਲੇ ਆਪਣੇ ਆਪ ਨੂੰ ਕਹਿ ਦਈਏ ਵੀ ਅਸੀਂ ਰੇਹੜੀ ਵਾਲੇ ਆ? ਪੁਲਿਸ ਵਾਲੇ ਆ ਤਾਂ ਸਰ ਪੁਲਿਸ ਵਾਲੇ ਹੀ ਆ।
ਅਸੀਂ ਇੱਦਾਂ ਦਾ ਸਰ ਰੋਪ ਤਾਂ ਸਰ ਉਹ ਸਮਾਂ ਕਿ ਉਹਨਾਂ ਦੇ ਫਾਦਰ ਸਾਹਿਬ ਵੀ ਸਰ ਪੁਲਿਸ 'ਚ ਹੀ ਰਹੇ ਆ,
ਇੱਦਾਂ ਦਾ ਤਾਂ ਕੋਈ ਰੋਹਬ ਦੀ ਗੱਲ ਨਹੀਂ ਹੈਗੀ ਆ। ਉਹਨਾਂ ਦੇ ਫਾਦਰ we I think police ਤੋਂ ਹੀ ਹੋਏ ਸੀਗੇ ਰਿਟਾਇਰ ਵਗੈਰਾ, ਅਤੇ ਬਾਕੀ ਹੁਣ ਜੇ ਉਹ ਇੱਦਾਂ ਦੀ ਉਹਨਾਂ ਨੇ ਤਾਂ ਐਲੀਗੇਸ਼ਨ ਸਰ ਲਾਉਣੇ, ਪਰ ਮੈਨੂੰ ਲੱਗਦਾ ਇਹ ਤੋਂ ਵੱਧ ਜੇ ਮਤਲਬ ਪੁਲਿਸ ਨੂੰ ਹੋਰ ਸਬੂਤ ਚਾਹੀਦੇ ਆ, ਇਹ ਮੈਨੂੰ ਲੱਗਦਾ ਵੀ ਸਫੀਸ਼ੀਐਂਟ ਹੈਗੇ ਆ।
ਉਹ ਵੀ ਪੁਲਿਸ 'ਚ ਹੀ ਰਹੇ ਆ ਸਾਨੂੰ।
ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕੁਛ ਹੋਰ ਚਾਹੀਦਾ ਵਾ, ਵੀ ਸਾਰੀ ਗਲਤੀ ਉਹਨਾਂ ਦੀ ਆ। ਹਾਲੇ ਵੀ ਉਹਨਾਂ ਦੀਆਂ ਲੇਡੀਜ਼ ਕਹਿ ਰਹੀਆਂ ਵਾ ਵੀ ਹਾਂ ਵੀ ਇਹਨਾਂ ਨੇ ਗਲਤੀ ਆ। ਉਹ ਲੇਡੀ ਕਹਿ ਰਹੀ ਆ ਵੀ ਮੇਰੇ ਟਾਂਕੇ ਲੱਗੇ, ਮੈਂ ਇੱਦਾਂ ਕੀ ਗੱਲ, ਮੇਰਾ ਨਹੀਂ ਬੇਟਾ ਹੈਗਾ? ਟਾਂਕੇ ਦਾ ਆਪਰੇਟ ਤਾਂ ਮੇਰਾ ਵੀ ਹੋਇਆ। ਅਤੇ ਕੱਲ੍ਹ ਜਿੱਦਾਂ ਉਹਦੇ ਭਰਾ ਜੋ ਵੀ ਉਹਨਾਂ ਦੇ ਦੋਸਤ ਮੈਨੂੰ ਪਏ, ਮੈਨੂੰ ਨਹੀਂ ਪਏ ਹੈਗੇ? ਉਹਦੇ ਟਾਂਕੇ ਪਹਿਲਾਂ ਆ ਗਏ ਆ।
ਮੇਰੇ ਨਾਲ ਲੜਨ
ਉਹਨਾਂ ਦਾ ਕਹਿਣਾ ਕਿ ਲੱਤਾਂ ਲੁੱਤਾਂ ਵੀ ਮਾਰੀਆਂ, ਇਹ ਵੀ ਗੱਲ ਕਰੀਏ ਤੇ।
ਸਰ, ਮੈਂ ਤੁਹਾਨੂੰ ਕਹਿ ਰਹੀ, ਸਾਰੀਆਂ ਗੱਲਾਂ ਛੱਡ ਕੇ ਜੇ ਆਪਾਂ CCTV ਸਾਹਮਣੇ ਦਾ ਕਢਾ ਕੇ ਦੇਖਿਆ ਜਾਵੇ, ਉਹ 'ਚ ਸਭ ਕੁਝ ਕਲੀਅਰ ਹੈਗਾ ਵਾ। ਉਹਨਾਂ ਨੂੰ ਆਪੇ ਸਰ ਜੇ ਨਾ CCTV ਤੋਂ ਬਾਅਦ ਉਹ ਪਿੱਛੇ ਹੋਏ ਤਾਂ ਫੇਰ ਮੈਨੂੰ ਕਹਿ ਦਿਓ, ਪਰ ਅਸੀਂ ਤਾਂ ਜੋ ਕੱਲ੍ਹ ਮੇਰੇ ਹਸਬੈਂਡ ਦੀ ਹਾਲਤ ਕੀਤੀ ਆ, ਮੈਂ ਉਹਦੇ ਵਿੱਚ ਤਾਂ ਅਸੀਂ ਤਾਂ ਪਰਚਾ ਚਾਹੁੰਦੇ ਹਾਂ।
ਕੀ ਮੰਗ ਕੀ ਕਰਦੇ ਹੁਣ?
ਸਰ, ਅਸੀਂ ਤਾਂ ਇਹਨਾਂ 'ਤੇ ਪਰਚਾ ਕਰਾਉਣਾ, ਇੱਦਾਂ ਨਹੀਂ ਛੱਡਣਾ ਹੈਗਾ। ਇਹ ਕੋਈ ਸਹੀ ਵੇ ਨਹੀਂ ਹੈਗਾ। ਕੱਲ੍ਹ ਨੂੰ ਅੱਜ ਮੇਰੇ ਹਸਬੈਂਡ ਨੂੰ ਇੱਥੇ ਕੀਤਾ, ਕੱਲ੍ਹ ਨੂੰ ਮੇਰੇ ਬ੍ਰਦਰ 'ਤੇ ਵੀ ਕੁਛ ਕਰ ਸਕਦੇ ਆ। ਇਹ ਤਾਂ ਗੁੰਡਾਗਰਦੀ ਤਾਂ ਇਹਨਾਂ ਨੇ ਫੈਲਾਈ ਹੋਈ ਆ। ਕੱਲ੍ਹ 7-8 ਜਾਣੇ CCTV ਦੇ ਸਾਹਮਣੇ ਉਹ ਨੰਗੇ ਆ, ਡੰਡੇ ਕਿਰਪਾਨਾਂ ਜੋ ਵੀ ਇਹਨਾਂ ਨੇ ਚੱਕਿਆ ਹੋਇਆ, ਜਾਂਦੇ ਆ ਮੇਰੇ ਹਸਬੈਂਡ ਨੂੰ ਪਏ ਆ, ਇੰਨਾ ਮਾਰਿਆ ਕੁੱਟਿਆ। ਇੱਥੇ ਤੇ ਇੱਕ ਇੱਕ ਬੰਦਾ ਗਵਾਹ ਹੈਗਾ ਵਾ। ਕੱਲ੍ਹ ਉੱਥੇ ਲੇਬਰ ਵੀ ਖੁਦ ਕੰਮ ਕਰ ਰਹੀ ਸੀ, ਉਹਨਾਂ ਨੇ ਵੀ ਦੇਖਿਆ। ਇਹਨਾਂ ਨੇ ਵਸਾਹ ਨਹੀਂ ਵਿੱਚੇ ਇਹਨਾਂ ਨੇ ਮੈਨੂੰ ਘਸੀੜਿਆ। ਅਸੀਂ ਇਹਨਾਂ ਦੀਆਂ ਮਾਵਾਂ ਭੈਣਾਂ ਤਾਂ ਨਹੀਂ ਨਾ ਕੱਢ ਕੇ ਕੀਤਾ ਸੀਗਾ।
ਸਰ, ਅਸੀਂ ਲੇਡੀਜ਼ 'ਤੇ ਹੱਥ ਨਹੀਂ ਚੱਕਿਆ, ਪਰ ਇਹਨਾਂ ਨੇ ਜਿਵੇਂ ਮੇਰੀ ਕੱਲ੍ਹ ਵਾਈਫ 'ਤੇ ਹੱਥ ਚੱਕਿਆ ਨਾ, ਇਹ ਬਹੁਤ ਗਲਤ ਕੰਮ ਕੀਤਾ ਭਾਜੀ।
ਲੇਡੀਜ਼ ਦੇ ਹੱਥ ਨਹੀਂ, ਜਿੱਦਣ ਉੱਧਰ ਰਾਤ ਗੱਲ ਹੋਈ ਆ।
ਜਿਹੜੀਆਂ ਬੋਤਲਾਂ ਬੋਤਲਾਂ ਚੱਲੀਆਂ, ਕੱਚ ਖਿਲ ਰਿਹਾ, ਉਹਦੇ ਬਾਰੇ ਮੈਡਮ?
ਆਏ ਆਪਣੇ ਤੋਂ
ਸਰ, ਇਹ ਇਹਨਾਂ ਦਾ ਖੁਦ ਦਾ ਹੀ ਆ ਕੰਮ, ਇਹ ਇਹਨਾਂ ਨੇ ਖੁਦ ਕਰਵਾਇਆ ਵਾ ਵੀ ਅਸੀਂ ਇਹਨਾਂ 'ਤੇ ਐਲੀਗੇਸ਼ਨ ਲਾ ਲਈਏ ਵੀ ਬੰਦਾ ਇਹਨਾਂ ਦਾ ਮਰਨ ਦੀ ਹਾਲਤ 'ਤੇ ਆ ਗਿਆ ਵਾ, ਵੀ ਜੇ ਕੱਲ੍ਹ ਨੂੰ ਇਹਨਾਂ ਦੇ ਬੰਦੇ ਨੂੰ ਕੁਛ ਹੋ ਗਿਆ, ਅਸੀਂ ਉਲਟਾ ਇਹਨਾਂ 'ਤੇ ਐਲੀਗੇਸ਼ਨ ਲਾ ਦਈਏ।
ਇਹ ਸਰ ਸਾਡਾ ਇਹ ਨਹੀਂ, ਇਹਨਾਂ ਦਾ ਪਲਾਨ ਆ ਸਰ। ਸਰ ਦੇਖੋ, ਮੇਰੀ ਵਾਈਫ ਨੂੰ ਮੈਂ ਕਹਿੰਦਾ, ਮੇਰੀ ਵਾਈਫ ਨੂੰ ਇਹਨਾਂ ਨੇ ਮਤਲਬ ਮੇਰੇ ਮਾਰੀਆਂ, ਚਲੋ ਠੀਕ ਆ, ਮੈਂ ਕੋਈ ਗੱਲ ਨਹੀਂ, ਦਿੱਕਤ ਨਹੀਂ, ਠੀਕ ਆ ਨਾ ਜੀ। ਮੇਰੇ ਖੂਨ ਨਿਕਲਿਆ, ਮੈਨੂੰ ਕੋਈ ਚੱਕਰ ਨਹੀਂ, ਪਰ ਮੇਰੀ ਵਾਈਫ ਨੂੰ ਹੱਥ ਲਾਇਆ ਨਾ ਸਰ, ਉਹ ਮੇਰੀ ਬਰਦਾਸ਼ਤ ਤੋਂ ਬਾਹਰ ਸੀਗਾ। ਜੇ ਮੰਨ ਲਓ ਮੇਰੇ ਬੰਦੇ ਆਉਂਦੇ ਸਰ, ਠੀਕ ਆ ਨਾ ਜੀ, ਮੈਂ ਸੱਦਦਾ ਉਹਨਾਂ ਨੂੰ, ਮੈਂ ਬੋਤਲਾਂ ਮਰਵਾਉਂਦਾ ਸਰ, ਮੈਂ ਉੱਥੇ ਮੌਜੂਦ ਹੋਣਾ ਸੀਗਾ। ਮੈਨੂੰ ਡਰ ਨਹੀਂ ਕਿਸੇ ਦੀ ਗੱਲ ਦਾ ਸੀਗਾ। ਮੈਂ ਹੁਣ ਵੀ ਜੇ ਮੇਰੇ ਬੰਦੇ ਆ ਜਾਣੇ, ਮੈਂ ਖੜ੍ਹਨ ਜੋਗਾ ਹੈਗਾ, ਮੈਂ ਆਪਣੇ ਬੰਦਿਆਂ ਦੇ ਨਾਲ ਖੜਾਂਗਾ। ਜਦ ਮੇਰੇ ਬੰਦੇ ਹੈ ਨਹੀਂ ਸਰ, ਮੈਂ ਕਿਉਂ ਖੜ੍ਹਾਂ ਕਿਸੇ ਦੇ ਵਿੱਚ ਜਾ ਕੇ?
ਅਸੀਂ ਕਿਉਂ ਅਸੀਂ ਕਹਿ ਦਈਏ ਵੀ ਸਾਡਾ ਕੋਈ ਆਇਆ ਵਾ?
ਸਾਨੂੰ ਤਾਂ ਇਹ ਲੱਗਾ ਸਰ ਕਿ ਇਹ ਜਦੋਂ ਅਸੀਂ ਜਾ ਰਹੇ ਸੀਗੇ, ਜਾਣ ਲੱਗੇ ਸੀਗੇ ਸਰ, ਐਕਚੁਅਲੀ ਕੀ ਹੋਇਆ ਕਿ ਇਹ ਅਸੀਂ ਗੱਡੀ ਦੇਖੀ ਅਸੀਂ, ਇਹ ਗੱਡੀ ਕੋਈ ਸਾਡੇ ਇੱਕ ਗਲੀ 'ਚੋਂ ਨਹੀਂ ਆਈ ਡਾਇਰੈਕਟ, ਜਿੱਦਾਂ ਇਹ ਪਿੱਛੋਂ ਗੱਡੀ ਕੱਢਦੇ ਲੈ ਕੇ ਜਾਂਦੇ, ਇਹਨਾਂ ਦੀ ਹੀ ਗੱਡੀਓਂ ਕੋਈ ਬੈਕ ਆਈ ਹੈ, ਸਾਨੂੰ ਨਹੀਂ ਪਤਾ, ਰੱਬ ਜਾਣੇ ਕਿਹੜੇ।
ਅਤੇ ਬੋਤਲਾਂ ਇੰਨੀਆਂ ਕੁ ਬੁਰੇ ਤਰੀਕੇ ਨਾਲ ਚੱਲੀਆਂ ਵਾ।
ਸਾਨੂੰ ਡਰ ਲੱਗਾ ਸਰ, ਅਸੀਂ ਨਾਲ ਹੀ ਆ ਗਏ, ਫਿਰ ਅਸੀਂ ਅੰਦਰ ਵੜੇ ਹਾਂ।
ਅਸੀਂ ਇਹ ਵੀ ਰਿਕਾਰਡਿੰਗ ਹੈਗੀ ਆ, ਅਸੀਂ ਤਾਂ ਖੁਦ ਡਰ ਕੇ ਵੜ ਰਹੇ ਹਾਂ ਅੰਦਰ
ਇਹ ਚੀਜ਼ ਦੀ ਵੀ ਤੁਸੀਂ ਦੇਖ ਸਕਦੇ ਆ ਕਿ ਅਸੀਂ ਕਿੱਥੇ ਆ ਉਸ ਟਾਈਮ। ਅਸੀਂ ਅੰਦਰ ਵੜ ਚੁੱਕੇ ਸੀਗੇ, ਸਾਨੂੰ ਆਪ ਨੂੰ ਸੀਗਾ ਕਿ ਦੋ ਗੱਡੀਆਂ ਆ ਗਈਆਂ ਖਰੇ, ਇਹ ਫਿਰ ਮਤਲਬ ਸਾਡੇ 'ਤੇ ਹਮਲਾ ਹੋਣ ਲੱਗਾ, ਅਸੀਂ ਅੰਦਰ ਆਪ ਵੜ ਚੁੱਕੇ ਹਾਂ।
ਵੀ ਇਹਨੇ ਸਾਈ ਹਮਲਾ ਕਰਨ ਲੱਗੇ ਆ ਸਾਡੇ 'ਤੇ।
ਉਹੀ ਟਾਈਮ ਦੀ ਰਿਕਾਰਡਿੰਗ ਤੁਸੀਂ ਉਹ ਵੀ ਚੈੱਕ ਕਰ ਸਕਦੇ। ਜੇ ਹੁੰਦਾ ਇੱਦਾਂ ਦਾ ਹੁੰਦਾ ਸਰ, ਮੈਨੂੰ ਕੋਈ ਨਹੀਂ ਸੀਗਾ, ਮੈਂ ਆਪ ਜਾ ਕੇ ਖੜ੍ਹ ਜਾਣਾ ਸੀਗਾ ਸਰ, ਮੈਂ ਆਪ ਮਾਰ ਸਕਦਾ ਸੀਗਾ, ਕਿਉਂਕਿ ਮੇਰੇ ਅੰਦਰ ਇੰਨੀ ਅੱਗ ਹੈਗੀ, ਮੇਰੀ ਵਾਈਫ ਨੂੰ ਟੱਚ ਕੀਤਾ ਸਰ, ਮੈਂ ਬਰਦਾਸ਼ਤ ਨਹੀਂ ਕਰ ਸਕਦਾ ਸੀਗਾ ਜੀ।
ਅਤੇ ਅਸੀਂ ਆਪ ਇਹ ਨਾ ਜਾਂਦੇ ਵਿੱਚ। ਇਹ ਤਾਂ ਸਰ ਬਹੁਤ।
ਠੀਕ ਹੈ ਜੀ। ਅੱਛਾ, ਦੋਨਾਂ ਧਿਰਾਂ ਨਾਲ ਗੱਲਬਾਤ ਕੀਤੀ ਤਾਂ ਹੁਣ ਦੇਖਦੇ ਹਾਂ ਕਿ ਕੀ ਸੱਚਾਈ ਸਾਹਮਣੇ ਜਿਹੜੀ ਪੁਲਿਸ ਵੱਲੋਂ ਲਿਆਂਦੀ ਜਾਂਦੀ ਹੈ। ਅੰਮ੍ਰਿਤਸਰ ਤੋਂ ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ ਕੁਮਾਰ, ਲੋਕਰਾਜ ਟੀਵੀ।